ਇੱਧਰ ਮੈਂ ਸੰਦੀਪ ਲਈ ਕਰਾ ਰਿਹਾ ਵਾਂ ਹੈਲਪ, ਤੇ ਸਵੇਰੇ ਸਵੇਰੇ ਦਾ ਟਾਈਮ ਹੋ ਗਿਆ ਵਾ, ਦੁੱਧ ਦੇ ਵਿੱਚ ਫੈਣੀਆਂ ਪੈਣੀਆਂ ਵਾ। ਆ ਚਾਹ ਬਣਾ ਰਿਹਾ ਮੈਂ, ਇੱਧਰ ਮੱਠੀਆਂ ਟੰਗੀਆਂ ਹੋਈਆਂ। ਤੇ ਹੁਣ ਟਾਈਮ ਕੀ ਹੋ ਗਿਆ ਵਾ? ਟਾਈਮ ਚੈੱਕ ਕਰ ਲਓ ਤੁਸੀਂ, ਪੰਜ ਵੱਜਣ ਵਾਲੇ ਆ। ਇੱਧਰ ਲੱਗੇ ਨੇ ਇਸ਼ਨਾਨ ਪਾਣ ਕਰਨ ਲੱਗੇ ਨੇ ਇਸ਼ਨਾਨ। ਇਹ ਭਿਉਂ ਦਿੱਤੀਆਂ ਮੈਂ ਡੈਡੀ ਮੰਮੀ ਵਾਸਤੇ ਤੇ ਆਪਣੇ ਵਾਸਤੇ, ਤੇ ਸੰਦੀਪ ਦੁੱਧ ਵਿੱਚ ਨਹੀਂ ਖਾਂਦੀ, ਫਿਰ ਇਹਦੇ ਵਾਸਤੇ ਚਾਹ 'ਚ ਭਿਉਂਤੀਆਂ ਗੜਵੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਬਸ। ਤੇ ਚਾਹ ਬਣਾਤੀ ਇੱਧਰ ਡੈਡੀ ਹੁਣਾਂ ਵਾਸਤੇ, ਚਾਹ ਵਾਸਤੇ ਦੁੱਧ ਕੱਢ ਦਿੱਤਾ ਆ, ਤੇ ਇੱਧਰ ਸੰਦੀਪ ਵਾਸਤੇ ਬਣਾਤੀ ਹੈ ਚਾਹ। ਲਓ ਜੀ, ਓਕੇ ਹੋ ਗਿਆ ਸਾਰਾ ਦਾ ਮਟੀਰੀਅਲ ਹੁਣ। ਲੈ ਵੀ ਇੱਧਰ ਇਸ਼ਨਾਨ ਪਾਣ ਕਰ ਲਿਆ ਆ ਸੰਦੀਪ ਨੇ, ਤੇ ਇਹਨੂੰ ਪਾਣੀ ਗਰਮ ਕਰਕੇ ਦਿੱਤਾ ਆ ਤੇ ਵਿੱਚ ਥੋੜ੍ਹੀ ਜਿਹੀ ਐਨਰਜੀ ਡਰਿੰਕ ਚ ਪਾ ਕੇ ਦਿੱਤੀ। ਅੱਜ ਹੈਗਾ ਮੇਰੇ ਜੀਜਾ ਜੀ ਦਾ ਬਰਥਡੇ, ਤੇ ਮੈਂ ਕਿਹਾ ਚਲੋ ਉਹਨਾਂ ਨੂੰ ਚੁੱਪ ਕਰਕੇ ਆਪਾਂ ਕੇਕ ਦੇ ਆਉਂਦੇ ਆ। ਆਹ ਲੈ ਲੈਂਦੇ ਨਾ, ਛੋਟਾ ਜਿਹਾ ਬੜਾ ਆ ਆਹ, ਉਹਨਾਂ ਨੂੰ ਕਹਿੰਦੇ ਕਰ ਦੋਗਾ। ਇੱਕ ਇਹ ਲੈ ਲੈਂਦੇ ਆ ਤੇ ਤਿੰਨ ਚਾਰ ਪੈਟੀਆਂ ਲੈ ਲੈਂਦੇ, ਬਸ ਠੀਕ ਆ, ਓਕੇ ਕੰਮ ਹੋ ਜਾਊ। ਜੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਹੈਪੀ ਬਰਥਡੇ।
Thank you.
ਲੈ ਵੀ ਇੱਧਰ ਆ ਗਈ ਕੌਫੀ, ਪੀਣ ਲੱਗੇ ਆ। ਕਾਸ਼ ਤੇ ਆਰੇ ਲੱਗ ਗਿਆ ਸੀ ਇਹਦੇ ਨਾਲ, ਹਰ ਫਤਿਹ ਨਾਲ। ਆ ਮੈਨੂੰ ਆਵਾਜ਼ ਖਾਣੀ ਓਏ ਨੰਜਾ ਜਿਹਾ ਖੰਡ ਪਾਉਂਦਾ ਚੇਤਾ ਭੁੱਲ ਗਿਆ, ਥੋੜੀ ਪਾਈ ਮੈਂ ਚ ਪਾਈ ਮੈਂ ਬੜੀ। ਲੈ ਵੀ ਕੱਟਤਾ ਸੀ ਤੇ ਕੇਕ।
ਵਧੀਆ ਚੀਜ਼ ਵੈਸੇ, ਵਧਾਈਆਂ।
ਕੇਕ ਕੱਟ ਲਿਆ, ਹੁਣ ਚੱਲੇ ਆ ਘਰੇ। ਮੈਂ ਚੱਲਿਆ ਘਰੇ, ਸਲੂਨ ਤੇ ਜਾਊਗਾ ਕਾਸ਼ ਨਾਲ ਆਇਆ ਮੇਰੇ। ਮੈਂ ਹੁਣ ਲੱਗਾ ਖਾਣ ਯਾਰ ਸੇਵੀਆਂ ਜਿਹੀਆਂ, ਇਹਨੂੰ ਸੇਵੀਆਂ ਕਹਿੰਦੇ ਫੈਣੀਆਂ ਸੱਚ। ਵਟ ਉਹਦੇ ਕੋਈ ਵੇਖ ਨਾ ਲਵੇ।
ਮਾਂ ਦੀ ਦਾਲ ਬਣ ਗਈ, ਫੁਲਕੇ ਬਣ ਗਏ ਆ ਤੇ ਆਂਦੀ ਮਾਂ ਦੀ ਆਂਦੀ ਬਤਾਊਂ ਬੰਦੇ ਪਏ।
ਮਾਂ ਦੀ ਤੇ ਪਿਓ ਦੀ ਹੂੰ
ਨਹੀਂ, ਉਹ ਵੀ ਵਿੱਚ ਪਾਏ ਆ।
ਹਾਂ, ਬਤਾਊਂ
ਨਹੀਂ ਆ ਪਿਓ ਦੇ ਆਲੂ ਬੈਂਗਣ ਤੇ ਮਾਂ ਦੀ ਦਾਲ ਤੇ ਨੂੰਹ ਦੀ ਦਾਲ।
ਆ ਮਾਂ ਦੀ ਦਾਲ
ਰਾਜਮਾਂਹ ਵੀ ਪਾਏ ਆ।
ਨਹੀਂ ਨਹੀਂ, ਤੇ ਨੌ ਵਾਸਤੇ ਅੱਜ ਵਰਤ।
ਨੂੰਹ ਨਹੀਂ, ਉਹਦੀਆਂ ਮੱਠੀਆਂ ਪਿਆਰੀਆਂ।
ਆਹੋ, ਉਹਨੇ ਅੱਜ ਸੁੱਕੀ ਰਸਤ ਖਾਣੀ ਤੇ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ Karwa Chauth ਆ, ਬੀਬੀਆਂ ਨੂੰ ਬਹੁਤ ਸਾਰੀਆਂ ਵਧਾਈਆਂ Karwa Chauth ਦੀਆਂ। ਤੇ ਹਾਂਜੀ, ਕਿੱਥੇ ਚੱਲੇ ਆਪਾਂ ਹੁਣ? ਪੁੱਛੋ ਹੈਂ ਕਿੱਥੇ?
ਤਾਲੇ। ਤਾਲੇ।
ਬਟਾਲੇ, ਠੀਕ ਆ, ਚੱਲ ਗਏ ਮਾਰੇ। ਚਲੋ ਜੀ। ਕੀ ਆਹ ਕੀ ਹੋਏ? ਉਹ ਕੀ ਆ? ਉਹ ਕੀ ਵਿੱਚ ਪਿਆ? ਉਹ ਵੇ ਠਾਂ ਹੇਠਾਂ ਕੀ ਪਿਆ ਆ? ਉਹ ਵੇ, ਉਹ ਪਤਾ ਨਹੀਂ ਕੀ ਉਹ।
ਕੀ ਇੱਥੇ ਪਈ ਸੀ? ਕਿੱਥੇ ਆ ਦੇ ਮਹਿੰਦੀ ਕਿੱਥੇ ਆ? ਹਾਂ ਨਹੀਂ ਲੈ ਪੁੱਤ, ਨਹੀਂ ਹੈਗੀ ਸੋਹਣਿਆ, ਲੈ ਆਵੇ ਨਹੀਂ ਹੈਗੀ, ਨਹੀਂ ਨਹੀਂ ਹੈਗੀ, ਨਹੀਂ ਹੈਗੀ। ਲੈ ਲੈ ਵੇਖ, ਮੇਰੇ ਵੀ ਲਾ ਕੇ ਦੋ ਮਹਿੰਦੀ। ਆਓ ਦੂਜੇ ਹੱਥ ਲਵਾ ਲਈ ਆ। ਇਹ ਕੀ ਲਵਾਉਣ ਡਿਆ ਵਾ?
ਮਹਿੰਦੀ।
ਹੈਂ?
ਮਹਿੰਦੀ।
ਮੈਂ ਮੈਡਮ ਨੂੰ ਦੱਸ ਕੇ ਆਵਾਂ ਮਹਿੰਦੀ ਡੀ ਲਵਾਉਣ ਨੂੰ ਦੱਸ ਕੇ ਆਵਾਂ? ਹੈਂ?
ਦੱਸਿਆ ਮੰਮਾ ਅੱਗੇ ਆ।
ਸਕੂਲੇ ਸਕੂਲੇ
ਨਹੀਂ, ਫਿਰ ਮੈਂ
ਰੋਜ਼ਾ ਤੇਰੀ ਮੈਡਮ ਨੂੰ ਦੱਸ ਕੇ ਆਵਾਂ ਮੈਂ? ਹੈਂ?
ਫਿਰ ਮੈਂ ਨਹੀਂ ਕਰਦੇ।
ਚਪੇੜ ਮਾਰਦੀ ਫਿਰ?
ਹਾਂ।
ਹਾਂ, ਕੌਣ?
ਪਾਪਾ ਮੇਰੇ।
ਹੁਣ ਆਏ ਹੋਏ, ਕੀ ਬਾਤ ਏ। ਦਿਖਾਓ, ਰੰਗ ਚੜ ਗਿਆ ਵਾ? ਕਿੱਥੇ ਦਿਖਾਓ ਸੀ ਪਾਪਾ ਨੂੰ। ਵਾਓ, ਹੁਣ ਸਕੂਲ ਸਕੂਲ ਛੱਡ ਕੇ ਆਵਾਂ, ਕੁੱਟੂਗੀ ਮੈਡਮ ਹੁਣ। ਖਾਣਾ ਤਾਂ ਨਹੀਂ ਕੁਛ ਕੋਈ, ਮਤਲਬ ਬਟਰ ਨਾਨ ਜਾਂ ਕੁਛ?
ਅੱਜ ਜਾਣ ਕੇ ਪੁੱਛਣ ਤੇ ਅੱਗੇ
ਇਹ ਚਿੱਲੀ ਪਨੀਰ, ਚਿੱਲੀ ਪਨੀਰ ਨਹੀਂ ਖਾਣੀ? ਖਵਾ ਲਓ, ਮਾਸਾ ਲਿਆ ਦਿੰਦਾ।
ਕੋਈ ਨੀ, ਰਾਤੀ ਖਾ ਲਾਂਗੇ।
ਨਹੀਂ, ਰਾਤੀ ਨਹੀਂ, ਹੁਣੇ ਮੌਕਾ ਆ, ਰਾਤੀ ਨਹੀਂ ਮੌਕਾ ਹੈਗਾ।
ਚੱਲ ਲਿਆ ਦੋ, ਰਾਤੀ ਖਾ ਲਾਂਗੇ।
ਨਹੀਂ ਨਹੀਂ ਨਹੀਂ, ਹੁਣੇ ਹੀ, ਹੁਣੇ ਵੇਖੋ ਜੇ ਖਾਣਾ ਇਹਦੇ ਪਰ ਜੇ ਹੁਣੇ ਖਾ ਲਿਆ ਫਿਰ ਮੈਂ ਸਾਹ ਜਿਹਾ ਰੁਕਣ ਲੱਗ ਜਾਣਾ।
ਨਾ।
ਕੰਮ ਵਧੀਆ ਚੱਲ ਰਿਹਾ ਸਲੂਨ ਤੇ।
ਟਾਪ ਕਲਾਸ।
ਕੋਈ ਆਈਟਮ ਖਾਣੀ ਤਾਂ ਦੱਸੋ ਮੇਰਾ ਭਰਾ ਕੋਈ।
ਐਡਮ ਲਈ ਚਾਹੀਦੇ।
ਕਿਆ ਤੁਸੀਂ ਦੱਸੋ ਕੋਈ ਕੋਈ ਆਈਟਮ ਨਹੀਂ?
ਇੰਦਰ ਅੱਜ ਭਾਬੀ ਇਹ ਬੜਾ ਕੁ ਖਾਣ ਨੂੰ ਦਿਲ ਕਰਦਾ।
ਨਹੀਂ, ਭਾਬੀ ਦਾ ਵਰਤ ਅੱਜ।
ਹਾਂ, ਉਹ ਮੈਂ ਕਹਿਣਾ ਸੰਦੀਪ ਹੁਣ ਕਰਵਾ ਰਹੀ ਆ ਵਾਲ ਸਟੇਟ। ਹੁਣ ਉਹ ਉਹ ਪੋਰਟਰੇਟ ਦੇ ਵਿੱਚ ਪਤਾ ਕੀ ਹੁੰਦਾ ਜੀ, ਉਹ ਚਿਹਰੇ ਲੱਗ ਗਏ ਨਾ ਪਿੱਛੇ, ਫੋਟੋਆਂ ਲੱਗੇ, ਉਹਨਾਂ ਤੇ ਫੋਕਸ ਹੋਈ ਜਾਂਦਾ, ਤੁਹਾਡੇ ਤੇ ਫੋਕਸ ਨਹੀਂ ਹੁੰਦਾ। ਹਾਂ, ਹੁਣ ਹੋ ਗਿਆ।
ਤੜਕਾ ਮਾਰਨ ਦੇ।
ਹਾਂ ਮੈਡਮ ਸਾਡੀ ਸ਼ਦੈਣ ਆ। ਹਾਂ ਮੈਡਮ ਸਾਡੀ ਸ਼ਦੈਣ। ਨਹੀਂ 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 ਨਹੀਂ, ਨਹੀਂ, ਨਹੀਂ।
ਹਾਂਜੀ।
ਇਦਾਂ ਦਾ ਕਲਰ, ਹਾਂ ਆਹ ਚੀਜ਼ ਸਹੀ ਹੈ, ਇਦਾਂ ਦੇ ਇਦਾਂ ਚ ਵਿਖਾਓ।
ਪੰਜਾ ਓਕੇ ਆ ਭਾਜੀ।
ਹਾਂ, ਪਹੁੰਚਾ ਠੀਕ ਹੈ।
ਆਹ ਕਿੰਨੇ ਦੀ ਆ?
ਬੱਤੀ ਸੌ ਰੁਪਏ ਜੀ।
ਆਹ ਨੀਚੇ ਵਾਲੀ ਕੱਢੋ ਭਲਾ ਜੀ, ਆਹ ਕੱਢੋ, ਆਹ ਹੋਰ ਦਿਖਾਓ।
ਹਾਂਜੀ। ਲਓ ਭਾਜੀ।
ਉਹ ਆਹ ਸਹੀ ਹੈ ਕਲਰ ਇੱਧਰ। ਇੱਕ ਆਹ ਕੱਢ ਲਿਓ, ਇੱਕ ਆਹ, ਇੱਕ ਆਹ, ਤੇ ਫਿਰ ਇਹ 'ਚ ਇਹ 'ਚ ਕਲਰ ਕਿਹੜਾ ਹੁੰਦਾ?
ਇਦਾਂ ਦੇ ਤਾਂ ਤੁਹਾਡੇ ਕੋਲ ਹੈਗੇ ਆ। ਆਹ ਕਲਰ ਤੇ ਹੈਗੇ ਤੁਹਾਡੇ ਕੋਲ।
ਉਹ ਵਿਖਾਓ ਭਲਾ, ਹਾਂ ਜਿਹੜਾ।
ਰਾਈਟ।
ਹਾਂ, ਆਹ ਲਈਏ ਫਿਰ, ਆਹ ਨਹੀਂ
ਆਹੋ, ਆਹ ਕਲਰ ਹੈ ਨਹੀਂ ਤੁਹਾਡੇ ਕੋਲ, ਆਹ ਤੇ ਹੈਗੇ ਆ।
ਆਹ ਲਓ, ਆਹ ਯਾਰ ਸਰੀਰ ਕੱਢ ਬਾਬਾ ਤਗੜਾ ਜਿਹੜਾ ਬਣਾਇਆ।
ਸਰੀਰ ਭਰਾ ਲਿੱਸਾ ਹੋਵੇ।
ਆਹ ਕੋਟੀ ਏ, ਆਹ ਕੋਟੀ ਜੀ ਹੈਗੇ। ਅਸੀਂ ਆਏ ਆ ਕੱਪੜੇ ਲੈਣ ਵਾਸਤੇ, ਵਿਆਹ ਵਾਸਤੇ।
ਇਹ ਬਲੌਗ ਨਾਲ ਬਣਦੀ ਹੈ ਤੇ।
ਇਹਦਾ ਕਮੀਜ਼ ਦਿਖਾ ਦਿਓ, ਕਮੀਜ਼ ਹੀ ਵਧੀਆ ਚ ਦਿਖਾਓ।
ਡਰਮ ਬਣ ਗਏ।
ਪੈਂਟਾਂ ਤੇ ਲੈਂਦੀਆਂ ਤੇ ਹੁਣ ਸ਼ਰਟਾਂ ਲੈਣੀਆਂ। ਇੱਧਰ ਆਹ ਡਰਮ ਵਾਲੇ ਬਾਜ਼ਾਰ ਜਾਂਦੇ ਆ। ਇੱਧਰ ਇੱਧਰ ਅਸੀਂ ਹੁਣ ਚੱਲੇ ਸ਼ਰਮਾ ਕਲੈਕਸ਼ਨ। ਕੱਲ ਵਿਆਹ ਆ, ਕੱਲ ਵਿਆਹ ਦੇ ਕੱਪੜੇ ਲਏ ਨਹੀਂ ਅਜੇ ਤੱਕ ਹੈ। ਤੇ ਇਹਦੇ ਨਾਲ ਜਾਣ ਡਣ ਮਣੀ ਨਾਲ ਲੈ ਕੇ। ਸੰਦੀਪ ਤੇ ਹੋ ਗਏ ਨੇ ਰੈਡੀ ਹੁਣ, ਚਲੋ ਚੱਲੀਏ। ਮੈਂ ਵੀ ਇੱਧਰ ਥਾਲੀ ਤਿਆਰ ਕਰ ਲਈ ਹੈ। ਹੁਣ ਚੱਲੇ ਇਹਦੇ ਤੇ ਨਾ ਅਮ, ਕੱਪੜਾ ਜਿਹਾ ਲੱਗੇ ਦੇਣ, ਪਤਾ ਨਹੀਂ ਉਹ ਰੱਖਿਆ ਸੰਦੀਪ ਨੇ ਆਪੇ ਹੀ। ਨਹੀਂ ਲੱਭਣ ਡਿਆ ਹੁਣ। ਹੂੰ ਵਰਤ ਸੰਦੀਪ ਨੇ ਰੱਖਿਆ ਤੇ ਭੱਜੋ ਦੌੜੀ ਮੈਨੂੰ ਪਾਈ ਆ। ਸੰਦੀਪ ਉਹਨਾਂ ਹੁਣ ਚੱਲੇ ਆ।
ਅਜਨਾ
ਚੱਲੇ ਚੱਲੇ।
ਨਾ।
ਚਲੋ ਜਾਓ ਜਾਓ, ਮੰਮੀ ਵੀ ਚੱਲੇ ਨਾਲ।
ਜਾਵਾਂਗੇ।
ਚਲੋ ਜਾਓ,
ਕਿੱਥੇ ਪੁੱਤ ਸੇਵਾ ਕਰਨ ਜਾਣਾ? ਕਿੱਥੇ ਸੇਵਾ ਕਰਨ ਜਾਣਾ?
ਚਲ ਜਾਓ ਜਾਓ। ਇਹ ਤਾਂ ਨਿਆਣੇ ਲਈ ਫਿਰਦੇ ਸੜਕਾਂ ਤੇ ਗਾਂ ਆ। ਦੋ ਇਹਨੇ ਅੱਗੇ ਭਾਏ ਆ, ਮੈਂ ਇੱਕ ਆ ਮਗਰ ਭਾਇਆ ਹੈ। ਕੀ ਕਰਨਾ ਫਿਰ ਹੁਣ, ਆਖੇ ਲੱਗਣਾ ਪੈਣਾ ਭਾ।
ਬਣਾ ਲੈ ਕੋਈ ਨੀ।
ਚਾ
ਆਇਆ ਨਹੀਂ ਮੈਂ ਸਾਰਾ।
ਹੂੰ ਇਹ ਦੀਦੀ ਜੀ ਹੁਣਾਂ ਦਾ ਘਰ ਆ ਜਿੱਥੇ ਅਸੀਂ ਆਏ ਆ ਕਥਾ ਸੁਣਨ ਵਾਸਤੇ।
ਆ ਦੀਦੀ।
ਹਾਂ ਹਾਂ, ਚਲੋ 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 ਚਲੋ, ਕਥਾ ਸੁਣਨ ਚੱਲੇ ਹੁਣ। ਆਹ ਕਿਹੜੀ ਰਸਮ ਆ, ਥਾਲੀ ਘੁਮਾਉਂਦੇ ਆ ਥਾਲੀ, ਮੁੜ ਕੇ ਆ ਮੱਥਾ ਟੇਕਤਾ। ਚਲੋ ਜੀ, ਚਲੋ ਜੀ, ਉੱਠ ਕੇ ਉੱਠ ਕੇ ਭਾਜੀ ਬੈਠੋ, ਬੈਠੋ ਭਾਜੀ, ਮੈਂ ਕਹਿਣ ਡਿਆ ਬੈਠੋ।
ਮੈਂ ਥੋੜੀ ਬਹਿਣਾ, ਮੈਂ ਮੰਮੀ
ਕਰਾਊਡ ਚੈੱਕ ਕਰੋ ਤੁਸੀਂ।
ਤੂੰ ਕਰਦਾ ਸੀ।
ਮੰਮਾ ਦੀ ਵੀਡੀਓ ਪਾਈ ਹੈ, ਮੰਮਾ ਦੀ ਉਹ ਵੀਡੀਓ ਬਣਾਉਣੀ ਮੰਮਾ ਦੀ। ਚੁੱਪ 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 ਚੁੱਪ। ਓਏ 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 ਓਏ, ਓ ਇਹ ਬੜਾ ਤੇਜ਼ ਹੀ ਓਏ ਬਟੇਰੂ ਰਾਮ। ਓਏ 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 ਓਏ, ਆ ਵੇ ਹੋਇਆ, ਮੈਂ ਧੱਕਾ ਨੀ ਮਾਰਨਾ। ਲੜਦੇ ਕਿੱਦਾਂ। ਚੱਲ ਹੁਣ ਹਰਗੁਣ ਨੂੰ ਵੀ ਦੇ ਦੋ, ਉਹ ਵੀ ਖੇਡੇ। ਹਰਗੁਣ ਨੂੰ ਵੀ ਦੇ ਦੋ, ਦੇ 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 ਦੇ। ਚਲ ਇੱਧਰ ਹਮ।
ਮੈਨੂੰ ਵੀ ਦੇ ਦੇ ਮੈਨੂੰ।
ਇੱਕ ਇੱਕ ਖਿੱਚਦੇ ਭਰਾ ਨੀ ਮੇਰਾ ਵੇਲਾ ਬੜਾ ਐਲਬਮ ਚੰਗੀ ਤਿਆਰ ਕਰਨ ਡਿਆ ਵੀਰ ਹੈਂ। ਮੈਂ ਕਹਿੰਦਾ ਭਾਬੀ ਨੇ ਉਹ ਹਰਗੁਣ ਦੇ ਕੰਮ ਵੇਖੋ ਲਗਾ ਬਣਾ ਤੇ ਠੀਕ ਜੇ। ਹਮ।
ਚਲੋ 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 ਚੱਲੀਏ। ਰੇਸ਼ਮਵੀਰ ਹੁਣਾਂ ਦੇ ਨਵੇਂ ਘਰ ਦੇ ਵਿੱਚ ਆਏ ਆ। ਕਿਆ ਹੀ ਬਾਤ ਆ, ਬੜਾ ਸੋਹਣਾ ਬਣਿਆ। ਇੱਥੇ ਅੰਕਲ ਹੁਣੀ ਸੌਂਦੇ ਸੰਦੇ ਆ ਤੇ ਆਨਾ ਇਹਨਾਂ ਦੇ ਪੰਘੂੜਾ ਜਿਹਾ ਲੱਭ ਕੇ ਬੂਟਾ ਲੈਣ ਦੇ ਉੱਤੇ। ਚੱਲ ਵੀ ਮਜ਼ਾ ਆਉਂਦਾ ਜੀ।
ਹੁੰਦੀਆਂ।
ਅਜੇ ਤਾਂ ਚੰਦਰਮਾ ਮੈਨੂੰ ਲੱਗਦਾ ਚੜਿਆ ਹੀ ਨਹੀਂ, ਤੁਸੀਂ ਇਹ ਵੇਲੇ ਨਾ ਆ ਗਏ ਜਾਂ ਕੋਠੇ ਤੇ।
ਖੋਲਿਓ ਦਰਵਾਜ਼ਾ।
ਹੈਂ, ਉਹਨਾਂ ਤੇ ਡਿਆ ਹੁਣ। ਉਹ ਨਹੀਂ, ਉਹ ਤੇ ਉਹ ਟੀਸੀ ਤੇ ਲੱਗਾ ਤੇ ਸ਼ੇਰ ਚੜ ਗਿਆ।
ਚੜਿਆ
ਹੋਰ ਕੀ, ਟਾਈਮ ਨਾ ਯਾਰ ਲਾਈਟ ਜਗਾ ਦੇ।
ਟਾਈਮ ਕਿੱਥੇ, ਸਵਾ ਨੌ ਹੋ ਗਏ।
ਟੈਕਨੋਲੋਜੀ ਗਿਆ ਕਿਉਂ ਬਲਬ ਜਾਗਿਆ ਕਿ ਨਹੀਂ?
ਸਾਢੇ ਅੱਠ ਸਾਡੇ ਡ- ਡੱਲਿਆਂ ਤੋਂ ਦੇ ਜਾਂਦਾ ਹੁੰਦਾ ਸੀ ਸਾਢੇ ਅੱਠ ਵਜੇ।
ਟੈਕਨੋਲੋਜੀ ਗਿਆ। ਹੋਰ ਕੀ, ਲੈ ਮੈਂ ਬੋਲਣਾ।
ਕਰਕੇ।
ਹਾਂ, ਇਹਦੇ ਚ ਰੱਖਾਂ, ਇੱਥੇ ਰੱਖ, ਇੱਥੇ ਰੱਖ ਦਿੰਦਾ ਸਾਈਡ ਤੇ। ਚਲੋ
ਚਲ ਆਇਓ ਅੱਗੇ।
ਬਸ ਐਨ ਸੰਦੀ ਘਲਾਉਣਾ।
ਪਹਿਲਾਂ ਪਾਣੀ ਦੇਣਾ ਮੰਮੀ?
ਮੰਮੀ ਪਾਣੀ ਦੇਣਾ ਹੋਰ ਕਰਨਾ ਪਹਿਲਾਂ ਪਾਣੀ ਉਹ ਚੰਦਰਮਾ ਨੂੰ ਐਨ।
ਆਹੋ, ਪਾਣੀ ਹੂੰ।
ਪਹਿਲਾਂ ਤੁਹਾਨੂੰ ਵੇਖਣਾ ਨਾ।
ਆਹੋ ਚੰਦ
ਚੱਲ ਚੱਲ ਬਸ ਬੜੀ ਚੱਲ।
ਤੁਸੀਂ ਆ ਜਾਓ ਹੁਣ ਅੱਗੇ।
ਤੁਸੀਂ ਇੱਧਰ ਨੂੰ ਵੇਖ ਲਓ, ਮੈਂ ਆਉਣਾ ਅੱਗੇ, ਇੱਧਰ ਨੂੰ ਵੇਖ ਲਓ।
ਨਹੀਂ, ਇੱਧਰ ਨੂੰ ਆਓ ਨਾ ਅੱਗੇ, ਚੰਦਰਮਾ ਦੇ ਨਾਲ ਨਾਲ।
ਐ ਮੈਨੂੰ ਨਾ ਨਾਲ ਇਦਾਂ ਹੀ ਉਹ
ਹੋਵਾਂ ਸਾਈਡ।
ਬਸ ਚੌਲ ਜੀ ਮਾਰਨੇ, ਚੌਲ ਜੀ ਮਾਰਨੇ।
ਮੈਨੂੰ ਹੁਣ ਖਵਾ ਦਿਓ। ਮਾਰਤੇ ਆ।
ਅੱਛਾ ਅੱਛਾ,
ਗਿਰੀ ਖਵਾ ਦਿਓ।
ਪਹਿਲਾਂ ਪਹਿਲਾਂ ਗਿਰੀ ਖਵਾਉਣੀ।
ਹੂੰ।
ਚਲੋ ਜੀ, ਪਹਿਲਾਂ ਖਾ ਲਓ ਪਹਿਲਾਂ। ਤੇ ਲੱਗੀ
ਹੂੰ।
ਚੱਲ ਬਸ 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 ਬਸ, ਏਦਾਂ ਪਾ ਚੰਗੀ ਆ।
ਠੀਕ ਹੈ ਮੰਮੀ। ਫਿਰ ਕੱਚੀ ਲੱਸੀ ਜਿਹੜੀ ਆ ਆਪਣਾ ਬੂਟੇ ਨੂੰ ਪਾ ਕੇ ਥੋੜੀ ਜਿਹੀ ਵੱਧ ਗਈ।
ਸਾਰੀ ਦਿਹਾੜੀ ਭੁੱਖੀ ਰਹੀ ਆ, ਥੋੜੀ ਜਿਹੀ ਪੀ ਲਈ।
ਪੀਲਾ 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 ਪੀਲਾ।
ਹਾਂ, ਨਹੀਂ, ਥੋੜੀ ਜਿਹੀ ਪੀ ਦੀ ਹੁੰਦੀ ਸੀ।
ਨਹੀਂ ਪੀਣੀ ਵਾਧੂ ਪਿਆਈ, ਰੱਜ ਕੇ ਪੀ ਲਈ ਹੁਣ ਇਹਨੇ।
ਹੈਂ? ਮੈਂ ਹਾਂ, ਮੈਂ ਸਾਰੀ ਦਿਹਾੜੀ ਭੁੱਖੀ ਰਹੀ ਆ ਤੇ ਕੱਚੀ ਲੱਸੀ ਚੰਗੀ ਹੁੰਦੀ।
ਬੜੀ ਹੈ ਕਿ ਆਹ ਚੰਗੀ ਹੁੰਦੀ, ਸਹੀ ਗੱਲ ਹੈ। ਚਲੋ ਚੱਲੀਏ। ਦੀਵਾ ਹੁਣ ਇੱਥੇ ਰਹਿੰਦੇ, ਆਪੇ ਜਗਦਾ ਸਵੇਰ ਨੂੰ ਵੱਡਾ ਹੋ ਜਾਊਗਾ। ਰਹਿੰਦੇ ਕਿੱਥੇ ਮੰਮੀ?
ਰਹਿਣ ਦੇ ਇੱਥੇ, ਮੈਂ ਕਾਂ ਕੂ ਲੈ ਜੂਗੀ ਸਵੇਰੇ।
ਹਨਾ। ਹਾਂ, ਹੁਣ ਲੱਗੇ ਰੋਟੀ ਖਾਣ।
ਚੋਲ ਨੀ ਖਾਣੇ?
ਦਾਲ ਬੜੀ ਸ਼ਾਨਦਾਰ ਬਣੀ, ਘਰ ਦੀ ਦਾਲ ਆ ਤਾਂ ਡੈਡੀ ਨੇ ਬੀਜੀ ਸੀ ਜਿਹੜੀ ਉਹ ਵਾਲੀ ਹੈ। ਨਾਲ ਚੌਲ ਖਾਣਾ ਮੈਂ ਮੈਂ ਖਾਣੇ ਚੌਲ। ਹੂੰ ਖਾਣੇ ਮੈਂ ਵੀ। ਆ ਜਿੰਨਾ ਲਿਆਂਦੀਆਂ ਸੰਦੀਪ ਨੂੰ ਖਾ ਲੈ, ਜਿਹੜੀਆਂ ਮੈਂ ਨਵੀਆਂ ਲਿਆਂਦੀਆਂ ਸੀ। ਹਾਂ, ਐਰਕਾਂ ਸਟੈਚ ਵਿੱਚ ਲਿਆਂਦੀਆਂ ਜਿੰਨਾ, ਮਤਲਬ ਆਹ ਸਟੈਚ ਹੋ ਜਾਂਦੀਆਂ, ਸਟੈਚ ਵਿੱਚ ਲਿਆਂਦੀਆਂ, ਕਿਉਂਕਿ ਫਿਰ ਬੈਠਣਾ ਉੱਠਣਾ ਜਿਹੜਾ ਸੌਖਾ ਹੈ ਯਾਰ। ਮੁੜ ਕੇ ਟਾਈਟ ਜਿਹੜੀਆਂ ਜਿੰਨਾਂ ਨੇ ਇਹ ਔਖਾ ਔਖਾ ਹੈਗਾ। ਮੈਂ ਲਿਆਉਂਦਾ ਉੱਦਾਂ ਸਟੇਟ। ਹਾਂ, ਕੱਲ੍ਹ ਵਿਆਹ ਆ ਤੇ ਪੈਂਟਾਂ ਜਾਂ ਕੋਈ ਸਹੀ ਨਹੀਂ ਕਰਵਾਈ ਵੀ, ਇੱਕ ਆਹ ਲਿਆਂਦੀ ਤੇ ਇੱਕ ਆਹ।
ਹਮ।
ਸਹੀ ਆ। ਆ ਵੀ ਹਾਂ, ਸਟੈਚ ਵਿੱਚ ਹੀ ਆ ਮੰਗਦਾ ਨਾ ਤੁਹਾਡੇ ਕੋਲ ਪੈਂਟਾਂ, ਇੱਥੋਂ ਕਰਕੇ ਵੇਖ ਇਹਨੂੰ।
ਸੱਚ।
ਹੂੰ ਹਾਂ।
ਹਮ।
ਉਹ ਕਮੀਜ਼ ਲਿਆਂਦੀ ਇੱਕ, ਉਹ ਆਹ ਵਾਲੀ ਉਹ ਕਮੀਜ਼ ਲਿਆਂਦੀ ਆ।
ਸੋਹਣਾ।
ਹਾਂ ਵਿਆਹ
ਚੈੱਕ।
ਇਹ ਤੇ ਹਾਂ ਇਹ ਪੂਰੀ ਆ ਜਾਣੀ। ਸਹੀ ਹੈ ਕਿ ਨਹੀਂ ਕਲਰ? ਇਹੋ ਸਹੀ ਲੱਗੀ ਮੈਨੂੰ ਤੇ, ਬਾਕੀ ਆ ਨਹੀਂ ਟਾਈਮ ਪਾਸ।
ਸਹੀ ਆ।
ਇਹਦੇ ਨਾਲ ਪੱਗ ਫਿਰ ਕਿਹੜੀ ਬ- ਵੱਜੂਗੀ?
ਕਿੰਨੇ ਕਲਰ ਆ? ਬਰਾਊਨ ਵੀ ਵੱਜ ਜਾਣੇ, ਗ੍ਰੇ ਵੀ, ਸੀ ਗ੍ਰੀਨ।
ਆ ਪਿਸਤਾ ਜਿਹਾ ਕਲਰ ਕਿਹੜਾ ਹੈ ਹਨਾ? ਵੱਜੂ ਨਾ ਵੀ। ਬਸ ਠੀਕ ਆ। ਰੋਟੀ ਉਹਨਾਂ ਹੀ ਰੱਜ ਕੇ ਖਾ ਲਈ ਦੋਵਾਂ ਜੀਆਂ ਨੇ ਤੇ ਹੁਣ ਹੋਰ ਤਰ੍ਹਾਂ ਹੋਈ ਜਾਣ ਡਿਆ। ਚੌਲ ਮੰਮੀ ਨੇ ਬਣਾਏ ਫਿੱਕੇ ਤੇ ਨਾਲ ਦਾਲ ਬਣੀ ਹੋਈ ਹੈ ਤੇ ਕੰਮ ਪੂਰਾ ਘੈਂਟ ਹੀ ਤੇ ਹੁਣ ਪੇਟ ਜ਼ਿਆਦਾ ਭਰ ਗਿਆ, ਫੁੱਲ ਹੋ ਗਿਆ। ਚਲੋ ਬਸ ਚੱਲੀਏ, ਹਰਗੁਣ ਲੱਗ ਗਏ। ਚਲ ਮੈਂ ਸਰਾਣਾ ਫੜ ਲੈਂਦਾ। ਚਲੋ ਲੈ ਵੀ ਆ ਉੱਠ ਖਲੋਤੀ ਓ ਗਿਆਰਾਂ ਵਜੇ ਰਾਤ ਦੇ, ਤੇ ਇਹਨੇ ਹੁਣ ਸਾਰੀ ਰਾਤ ਨਹੀਂ ਸੌਣਾ ਤੇ ਇਹਨੇ ਪਾ ਪੜਨੇ ਦੇਣਾ ਸਾਨੂੰ ਹੁਣ।
ਫਿਰ ਕੱਲ ਨੂੰ ਤੇ ਕਹਿ ਹੁਣ ਉੱਥੇ ਲੈ ਗਈ ਹੁਣ। ਹੂੰ।
ਉੱਥੇ ਲੱਗੀ ਬੱਲੇ।
ਡੈਡੀ ਕਹਿੰਦੇ ਰਹਿੰਦੇ ਰਹਿੰਦੇ ਨਾ ਸਵਾ ਤੇ ਹੁਣ ਲੱਗੇ ਰਿਓ ਆਰੇ ਇਹਦੇ ਨਾਲ ਸਾਰੀ ਰਾਤ। ਇੱਕ ਵਜਾ ਦੇਣਾ ਵੇਖਿਆ ਹੁਣ ਇਹਨੇ ਹੈਂ।
ਡੈਡੀ ਕਹਿੰਦਾ ਝੂਟੀ ਲਾ ਲਈ ਦਾਦੇ ਪੁੱਤ ਦੀ।
ਇਹਨਾਂ ਨੇ ਸੌ ਲਿਆ ਕਿ ਬਸ ਹੁਣ ਹਾਂ ਮੇਰੀ ਸੌਣ ਦੀ ਵਾਰੀ ਸੀ ਤੇ ਹੁਣ ਉੱਠ ਗਈ ਐ।
ਬੱਚਾ ਪਾ ਕੇ ਨਹੀਂ ਉੱਥੇ ਪੜ।
ਹਾਂ।
ਹਾਂ, ਉਹ ਬੱਚਾ ਪਾਕਿਸਤਾਨ।
ਆ ਜਾ ਮੰਮਾ ਕਮੀਜ਼ ਜੀ ਚੇਂਜ ਕਰਾ ਕੇ ਆ ਜਾ ਹਰਗੁਣ ਆਪਣੀ ਭਿੱਜ ਗਈ ਆ।
ਹੁਣ ਕਮੀਜ਼ ਪਾ ਕੇ ਹੁਣ ਜਾ।